ਕੀ ਹਾਲ ਆ ਵਧੀਆ ਜੀ, ਵਧੀਆ ਸਰ। ਤਾੜੀ।
ਸਾਰਾ ਫਰਨੀਚਰ ਫ੍ਰੈਕਚਰ ਸਟ੍ਰੈਂਡ, ਇਹ ਸਾਰੇ ਪਲੀਜ਼ ਕਲੈਪਿੰਗ ਜ਼ਰੂਰ ਕਰ ਦਿਓ।
ਇੱਕ ਬਾਹਰੇ ਆਈ।
ਇਹਨਾਂ ਦੇ ਨਾਲ ਸਵਾਗਤ ਕਰਦੇ ਹਾਂ। ਪਲੀਜ਼ ਬੇਟਾ ਕਲੈਪਿੰਗ। ਹਾਂਜੀ ਬੇਟਾ, ਕਲੈਪਿੰਗ ਕਰੋ। ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਿੰਦਰ ਸਿੰਘ ਜੀ ਧਾਲੀਵਾਲ ਅਹ, ਪੰਡਾਲ ਦੇ ਵਿੱਚ ਪਹੁੰਚ ਚੁੱਕੇ ਹਨ ਤੇ ਅਸੀਂ ਪੰਡਾਲ ਵਿੱਚ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਹਰਿੰਦਰ ਸਿੰਘ ਜੀ ਧਾਲੀਵਾਲ, ਉਹਨਾਂ ਦੇ ਨਾਲ ਇੰਪਰੂਵਮੈਂਟ ਟਰਸਟ ਦੇ ਪ੍ਰਧਾਨ ਸ੍ਰੀ ਰਾਮ ਤੀਰਥ ਖੰਨਾ ਜੀ, ਧਨੌਲਾ ਕਮੇਟੀ ਦੇ ਚੇਅਰਮੈਨ ਗੁਰਜੋਤ ਸਿੰਘ ਭੱਟਲਾ, ਮੀਡੀਆ ਕੋਆਰਡੀਨੇਟਰ ਰੋਹਿਤ ਕੁਮਾਰ ਓਸ਼ੋ।
ਜ਼ਿਲ੍ਹਾ ਸਿੱਖਿਆ ਦਫ਼ਤਰ ਤੋਂ ਡਿਪਟੀ ਡੀਓ ਮੈਡਮ ਨੀਰਜਾ ਜੀ, ਮਾਨਯੋਗ ਚੇਅਰਮੈਨ ਰਾਮਤੀਰਥ ਮੰਨਾ ਜੀ, ਚੇਅਰਮੈਨ ਮਾਰਕੀਟ ਕਮੇਟੀ ਧਨੌਲਾ ਗੁਰਜੋਤ ਢਿੱਲੋਂ ਜੀ, ਪਿੰਡ ਭੂਰਿਆਂ ਦੀ ਨਗਰ ਪੰਚਾਇਤ ਸਰਪੰਚ ਸਾਹਿਬ, ਐਸਐਮਸੀ ਕਮੇਟੀ, ਸਕੂਲ ਦਾ ਸਟਾਫ, ਬੱਚਿਆਂ ਦੇ ਮਾਪਿਓ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੂਰੇ ਪਿੰਡ 'ਚ ਅਕਸਰ ਹੀ ਆਉਣ ਜਾਣ ਰਹਿੰਦਾ ਹੈ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ, ਨਿੱਜੀ ਸਮਾਗਮਾਂ ਦੇ ਵਿੱਚ, ਸਾਂਝੇ ਸਮਾਗਮਾਂ ਦੇ ਵਿੱਚ। ਪਰ ਪੰਜਾਬ ਸਿੱਖਿਆ ਕ੍ਰਾਂਤੀ ਦੇ ਸਮਾਗਮ 'ਚ, ਜਿਸ ਲਈ ਅੱਜ ਸਾਡੀ ਪੂਰੀ ਟੀਮ, ਆਮ ਆਦਮੀ ਦੀ ਪਾਰਟੀ ਦੀ ਟੀਮ, ਇਸ ਪਿੰਡ ਦੀ ਟੀਮ ਪਹੁੰਚੇ ਆ ਸਕੂਲ ਦੇ ਵਿੱਚ, ਇਹ ਪਹਿਲੀ ਵਾਰ ਹੋਣ ਵਾਲਾ ਫੰਕਸ਼ਨ ਹੈ ਇਸ ਸਕੂਲ 'ਚ ਇਸ ਤਰ੍ਹਾਂ ਦਾ। ਤਕਰੀਬਨ ਤਿੰਨ ਕੁ ਸਾਲ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਆਪਣੀ ਪਾਰਟੀ ਦੀ ਸਰਕਾਰ ਬਣੀ, ਤਾਂ ਸਰਕਾਰ ਬਣਨ ਤੋਂ ਪਹਿਲਾਂ ਆਪਣੀ ਪਾਰਟੀ ਨੇ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ। ਸਾਰੀਆਂ ਪਾਰਟੀਆਂ ਕਰਦੀਆਂ, ਆਪਣੇ ਚੋਣ ਮੈਨੀਫੈਸਟੋ ਦਿੰਦੀਆਂ ਨੇ ਜਾਂ ਵਾਅਦੇ ਕਰਦੀਆਂ ਨੇ। ਉਹਦੇ ਵਿੱਚ ਸਭ ਤੋਂ ਵੱਡਾ ਵਾਅਦਾ ਜਿਹੜਾ ਸਿੱਖਿਆ ਨੂੰ ਲੈ ਕੇ ਸੀ, ਸਿਹਤ ਸਹੂਲਤਾਂ ਨੂੰ ਸੀ, ਘਰਾਂ ਵਾਲੀ ਬਿਜਲੀ ਸੀ ਤੇ ਹੋਰ ਬੜੇ ਵਾਅਦੇ। ਜਦੋਂ ਤੋਂ ਆਪਣੀ ਪਾਰਟੀ ਹੋਂਦ ਦੇ ਵਿੱਚ ਆਈ ਹੈ ਤਾਂ ਸਿੱਖਿਆ ਦੀ ਗੱਲ, ਸਿੱਖਿਆ ਦਾ ਏਜੰਡਾ ਉਦੋਂ ਤੋਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਆਇਆ। ਵੋਟਾਂ ਦੇ ਵਿੱਚ ਕਦੇ ਸਿੱਖਿਆ ਦੀ ਗੱਲ ਹੀ ਨਹੀਂ ਕੀਤੀ। ਇਸ ਮੁੱਦੇ ਨੂੰ ਪਾਰਟੀਆਂ ਮੁੱਦਾ ਹੀ ਨਹੀਂ ਸੀ ਸਮਝਦੀਆਂ। ਗਲੀਆਂ ਨਾਲੀਆਂ ਦੇ ਮੁੱਦੇ, ਐਸ ਵਾਈ ਐਲ ਦਾ ਮੁੱਦਾ, ਪਤਾ ਨਹੀਂ ਕਿਹੜੇ ਕਿਹੜੇ। ਕਿਸੇ ਵੀ ਰਾਜਨੀਤਿਕ ਪਾਰਟੀ ਨੇ, ਮੈਥੋਂ ਸਿਆਣੇ, ਮੈਥੋਂ ਬਜ਼ੁਰਗ ਲੋਕ ਬੈਠੇ ਆ, ਵੀ ਕਦੇ ਕਿਸੇ ਪੋਲੀਟੀਕਲ ਪਾਰਟੀ ਨੇ ਸਿੱਖਿਆ ਦੇ ਮੁੱਦੇ ਤੇ ਗੱਲ ਹੀ ਨਹੀਂ ਕੀਤੀ, ਕਦੇ ਇਸ ਨੂੰ ਮੁੱਦਾ ਹੀ ਨਹੀਂ ਬਣਾਇਆ। ਤਾਂ ਆਪਣੀ ਪਾਰਟੀ ਨੇ ਜੇ ਇਹਨੂੰ ਮੁੱਦਾ ਬਣਾਇਆ ਤਾਂ ਇਹਦੇ ਤੇ ਕੰਮ ਵੀ ਕੀਤਾ, ਕੱਲਾ ਇਹ ਨਹੀਂ ਵੀ ਗੱਲਾਂ ਕਰਕੇ ਛੱਡਤੀਆਂ। ਚਾਹੇ ਉਹਦੇ ਵਿੱਚ ਇੱਕ ਜਿਹੜਾ ਨਵਾਂ ਮਾਡਲ ਲਿਆਂਦਾ ਆਪਾਂ ਸਕੂਲ ਆਫ ਐਮੀਨੈਂਸ, ਸਿਹਤ ਸਹੂਲਤਾਂ ਦੇ ਵਿੱਚ ਮੁਹੱਲਾ ਕਲੀਨਿਕ ਸੀ, ਸਕੂਲ ਆਫ ਐਮੀਨੈਂਸ ਇੱਕ ਸੌ ਸਤਾਰਾਂ ਬਣ ਗਏ ਤੇ ਤੀਹ ਚਾਲੀ ਹੋਰ ਨਵੇਂ ਅਨਾਉਂਸ ਹੋ ਗਏ ਜਿਹੜੇ ਬਣਨ ਲੱਗ ਗਏ। ਆਪਣੇ ਬਰਨਾਲੇ ਸਕੂਲ ਆ ਜਿਹੜਾ ਬਣਿਆ, ਜਾਂ ਜਿਹੜੇ ਉਹ ਤੋਂ ਬਿਨਾਂ ਸਕੂਲ ਹੈਗੇ ਨੇ ਪਿੰਡਾਂ ਦੇ ਵਿੱਚ, ਛੋਟੇ ਪ੍ਰਾਇਮਰੀ ਸਕੂਲ ਹੈ, ਮਿਡਲ ਸਕੂਲ ਨੇ, ਤਾਂ ਉਹਨਾਂ ਦੇ ਵਿੱਚ ਵੀ ਕੰਮ ਕਰਨਾ ਸ਼ੁਰੂ ਕੀਤਾ।
ਸਰਕਾਰੀ ਸਕੂਲਾਂ ਦੇ ਸੰਗਠਨ ਦੇ ਵਿੱਚ ਜਾਂ ਇਸ ਸਟਰਕਚਰ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਸੀ ਇਨਫਰਾਸਟ੍ਰਕਚਰ ਦੀ। ਟੀਚਰ ਪਹਿਲਾਂ ਵੀ ਸੀਗੇ, ਘੱਟ ਵੱਧ ਹੋ ਸਕਦੇ ਆ ਵੀ ਘੱਟ ਹੋਣ ਜਾਂ ਜੋ ਵੀ, ਪਰ ਟੀਚਰ ਬੜੇ ਕੁਆਲਿਟੀ ਵਾਲੇ ਸੀ। ਜਿਹੜੇ ਪੰਜਾਬ ਦੇ ਸਕੂਲਾਂ ਦਾ ਸਟਾਫ ਹੈ ਬੜਾ ਪੜ੍ਹਿਆ ਲਿਖਿਆ, ਬੜਾ ਇੰਟੈਲੀਜੈਂਟ, ਉਹ ਤਾਂ ਹੈ ਕਿਉਂਕਿ ਇਹ ਪਹਿਲਾਂ ਆਪਣੀਆਂ ਡਿਗਰੀਆਂ ਗ੍ਰੈਜੂਏਸ਼ਨਾਂ ਦੇ ਵਿੱਚ ਟੌਪ ਕਰਦੇ ਆ, ਟੌਪ ਪੋਜੀਸ਼ਨਾਂ ਲੈਂਦੇ ਆ, ਫਿਰ ਉਹ ਤੋਂ ਬਾਅਦ ਜਿਹੜੇ ਨੌਕਰੀ ਲਈ ਪੇਪਰ ਹੁੰਦੇ ਆ, ਟੈਸਟ ਹੁੰਦੇ ਆ, ਉਹ ਕਲੀਅਰ ਕਰਕੇ ਫਿਰ ਇਹ ਇਹਨਾਂ ਸਕੂਲਾਂ ਦੇ ਵਿੱਚ ਭਰਤੀ ਹੁੰਦੇ ਆ, ਫਿਰ ਇਹਨਾਂ ਦੇ ਵਿੱਚ ਪੜ੍ਹਨ ਆਉਂਦੇ ਆ, ਫਿਰ ਇਹਨਾਂ ਨੂੰ ਟ੍ਰੇਨਿੰਗ ਲੈਂਦੇ ਆ। ਤਾਂ ਕਰਕੇ ਬੜਾ ਹੀ ਪੜ੍ਹਿਆ ਲਿਖਿਆ, ਬੜਾ ਹੀ ਇੰਟੈਲੀਜੈਂਟ, ਬੜਾ ਹੀ ਐਜੂਕੇਟਡ ਸਟਾਫ ਆਪਣੇ ਸਕੂਲਾਂ ਦੇ ਵਿੱਚ ਸੀ। ਕਮੀ ਸੀਗੀ ਸਹੂਲਤਾਂ ਦੀ, ਕਮੀ ਸੀਗੀ ਇਨਫਰਾਸਟ੍ਰਕਚਰ ਦੀ, ਤਾਂ ਸਰਕਾਰ ਨੇ ਉਹਦੇ ਤੇ ਕੰਮ ਕੀਤਾ। ਪਿਛਲੇ ਵੀਹ ਪੱਚੀ ਦਿਨ ਤੋਂ ਅਸੀਂ ਰੋਜ਼ ਹਰ ਇੱਕ ਪਿੰਡ ਦੇ ਵਿੱਚ, ਕਿਤੇ ਕਿਤੇ ਦੋ ਪਿੰਡਾਂ ਦੇ ਵਿੱਚ ਵੀ ਉਦਘਾਟਨ ਕਰਨ ਜਾ ਰਹੇ ਹਾਂ। ਕਿਸੇ ਪਿੰਡ ਦੇ ਵਿੱਚ ਚਾਲੀ ਲੱਖ, ਕਿਸੇ ਦੇ ਪਿੰਡ ਪਿੰਡ ਵਿੱਚ ਵੀਹ ਲੱਖ, ਜਿਵੇਂ ਕਿ ਤੁਹਾਡੇ ਪਿੰਡ 'ਚ ਚੌਦਾਂ ਲੱਖ ਰੁਪਈਆ ਲਗਭਗ ਇਹਨਾਂ ਸਕੂਲਾਂ ਤੇ ਲੱਗ ਚੁੱਕੇ ਆ। ਇਸ ਚੀਜ਼ ਦਾ ਮਕਸਦ ਇਹ ਹੈ ਕਿ ਆਪਾਂ ਨਾਰਮਲੀ ਆਮ ਤੌਰ ਤੇ ਗੱਲਾਂ ਕਰਦੇ ਕਹਿ ਦਿੰਦੇ ਆ ਵੀ ਪ੍ਰਾਈਵੇਟ ਸਕੂਲਾਂ 'ਚ ਇਹ, ਪ੍ਰਾਈਵੇਟ ਸਕੂਲਾਂ 'ਚ ਇਹ। ਪ੍ਰਾਈਵੇਟ ਸਕੂਲਾਂ 'ਚ ਫਰਕ ਇਕੱਲਾ ਇਹੀ ਹੈ ਵੀ ਉੱਥੇ ਕਮਰੇ ਨੇ, ਉੱਥੇ ਬੱਚਿਆਂ ਲਈ ਬੈਠਣ ਲਈ ਬੈਂਚ ਨੇ। ਤਾਂ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਨਹੀਂ, ਉਹਨਾਂ ਤੋਂ ਵਧੀਆ ਸਾਡੇ ਕੋਲੇ ਸਟਾਫ ਉਦੋਂ ਜ਼ਿਆਦਾ ਵਧੀਆ। ਕਮੀ ਸੀਗੀ ਸਾਡੇ ਕੋਲੇ ਕਮਰਿਆਂ ਦੀ, ਕਮੀ ਸੀਗੀ ਸਾਡੇ ਕੋਲੇ ਇੱਥੇ ਸਹੂਲਤਾਂ ਦੀ। ਹੁਣ ਇਹ ਕਮਰਾ ਮੈਂ ਮਾਂ ਪਿਓ ਨੂੰ, ਬੱਚਿਆਂ ਦੇ ਨੂੰ ਕਹੂੰਗਾ ਵੀ ਉਹ ਜਾ ਕੇ ਜਿਹੜਾ ਨਵਾਂ ਕਮਰਾ ਬਣਿਆ ਉਹ ਜ਼ਰੂਰ ਦੇਖ ਕੇ ਆਉਣ, ਉੱਥੇ ਜਿਹੜਾ ਐਲ ਈ ਡੀ ਪੈਨਲ, ਜਿਹੜਾ ਟੀ ਵੀ ਲੱਗਿਆ ਉਹ ਜ਼ਰੂਰ ਦੇਖ ਕੇ ਆਉਣ। ਜਿਵੇਂ ਪਹਿਲਾਂ ਪ੍ਰਿੰਸੀਪਲ ਸਾਹਿਬ ਨੇ ਬੋਲਦਿਆਂ ਨੇ ਦੱਸਿਆ ਵੀ ਧਨੌਲੇ ਦੇ ਨੇੜੇ ਤੇੜੇ ਸਰਕਾਰੀ ਸਕੂਲ 'ਚ ਤਾਂ ਹੋ ਸਕਦਾ ਕਿਤੇ ਹੋਵੇ, ਪ੍ਰਾਈਵੇਟ ਸਕੂਲ 'ਚ ਕਿਤੇ ਨਹੀਂ ਉਹਦੇ ਨਾਲ ਦਾ ਹੈ। ਤਾਂ ਜੋ ਇਹ ਸੋਚ ਵੀ ਤਾਂ ਗੀ ਪੜ੍ਹਾਈ ਹੀ ਇੱਕੋ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿਸੇ ਪਰਿਵਾਰ ਨੂੰ, ਕਿਸੇ ਕੌਮ ਨੂੰ, ਕਿਸੇ ਕਬੀਲੇ ਨੂੰ, ਕਿਸੇ ਸਮਾਜ ਨੂੰ ਜੇ ਗਰੀਬੀ ਚੋਂ ਜਾਂ ਕਹਿ ਲਓ ਵੀ ਉੱਪਰ ਚੱਕਣ ਲਈ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਸਰਕਾਰ ਜਾਂ ਕੋਈ ਬੰਦਾ ਤੁਹਾਨੂੰ ਗਰੀਬੀ ਚੋਂ ਜਾਂ ਤੁਹਾਡਾ ਜੀਵਨ ਪੱਧਰ ਉੱਪਰ ਨਹੀਂ ਚੱਕ ਸਕਦਾ, ਤੁਹਾਨੂੰ ਕੁਛ ਟਾਈਮ ਲਈ ਸਹੂਲਤ ਦੇ ਸਕਦਾ। ਜੇ ਕਿਸੇ ਦੀਆਂ ਪੀੜ੍ਹੀਆਂ ਸੁਧਾਰਨੀਆਂ ਹੋਣ, ਜੇ ਕਿਸੇ ਨੇ ਆਪਦਾ ਜ਼ਿੰਦਗੀ ਜਿਉਣ ਦਾ ਜੀਵਨ ਉੱਪਰ ਚੱਕਣਾ, ਤਾਂ ਇੱਕੋ ਇੱਕ ਚੀਜ਼ ਹੈ ਪੜ੍ਹਾਈ।
ਜੇ ਬੱਚਾ ਪੜ੍ਹ ਲਿਖ ਜਾਂਦਾ ਪਰਿਵਾਰ ਦਾ, ਤਾਂ ਆਉਣ ਵਾਲੀਆਂ ਪੀੜ੍ਹੀਆਂ ਉਸ ਪਰਿਵਾਰ ਦੀਆਂ ਸੁੱਖ ਪਾਉਂਦੀਆਂ ਨੇ, ਸਹੂਲਤ ਪਾਉਂਦੀਆਂ ਨੇ, ਆਪਣਾ ਜਿਉਣ ਦਾ ਪੱਧਰ ਉੱਚਾ ਚੱਕ ਲੈਂਦੀਆਂ। ਸੋ ਕੱਲੀ ਪੜ੍ਹਾਈ ਹੈ ਜਿਹਦੇ ਨਾਲ ਬੰਦੇ ਦੀ ਜ਼ਿੰਦਗੀ, ਪਰਿਵਾਰ ਦੀ ਜ਼ਿੰਦਗੀ, ਕਬੀਲੇ ਦੀ ਜ਼ਿੰਦਗੀ, ਇੱਕ ਸਮਾਜ ਦੀ ਜ਼ਿੰਦਗੀ ਬਦਲ ਸਕਦੀ ਹੈ, ਦੇਸ਼ ਦਾ ਭਵਿੱਖ ਬਦਲ ਸਕਦੀ ਹੈ। ਸੋ ਇਹ ਆਪਣੀ ਪਾਰਟੀ ਦੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ, ਮੀਤ ਹੇਅਰ ਜੀ ਦੀ ਪੂਰੀ ਟੀਮ ਦੀ ਇਹ ਸੋਚ ਹੈ ਵੀ ਆਪਾਂ ਆਉਣ ਵਾਲੇ ਭਵਿੱਖ ਨੂੰ ਆਉਣ ਵਾਲੇ ਭਵਿੱਖ ਨੂੰ ਬਚਾ ਸਕੀਏ, ਆਉਣ ਵਾਲੇ ਭਵਿੱਖ ਨੂੰ ਲੋਕਾਂ ਨੂੰ ਬਿਹਤਰ ਦੇ ਸਕੀਏ, ਤਾਂ ਹੀ ਸਿੱਖਿਆ ਤੇ ਕੰਮ ਕੀਤਾ, ਤਾਂ ਹੀ ਸਿੱਖਿਆ ਤੇ ਕੰਮ ਕਰ ਰਹੇ ਹਾਂ। ਕੱਲਾ ਸਿੱਖਿਆ ਨਹੀਂ, ਇਹ ਤੋਂ ਬਿਨਾਂ ਮੈਂ ਤਾਂ ਇਕੱਲੇ ਵਾਅਦੇ ਕਿਹਾਂ ਦੀ ਗੱਲ ਕਰਦਾ, ਜਿਹੜੇ ਵਾਅਦੇ ਕਰੇ ਵੀ ਨਹੀਂ ਸੀ ਉਹਨਾਂ ਤੇ ਵੀ ਸਰਕਾਰ ਨੇ ਕੰਮ ਕੀਤਾ। ਵਿਰੋਧੀਆਂ ਦਾ ਕੰਮ ਬੋਲਣਾ ਹੁੰਦਾ, ਬੋਲ ਦਿੰਦੇ ਆ ਵੀ ਇਹਨਾਂ 'ਚ ਤੇ ਉਹਨਾਂ 'ਚ ਕੋਈ ਫਰਕ ਨਹੀਂ ਯਾਰ, ਉਹ ਵੀ ਇਹ ਹੈ ਜਿਵੇਂ ਪਹਿਲਾਂ ਦੂਜੇ ਸੀ। ਫਰਕ ਬੜਾ ਹੈ, ਫਰਕ ਜੇ ਆਪਾਂ ਦੇਖਣ ਬੈਠੀਏ ਤਾਂ ਹੈ। ਇਹੀ ਨਹਿਰ ਪਹਿਲਾਂ ਲੰਘਦੀ ਸੀ, ਮੈਨੂੰ ਲੱਗਦਾ ਜਿੰਨੇ ਕੁ ਤੁਸੀਂ ਇਸ ਪਿੰਡ ਵਾਲੇ ਤਾਂ ਜ਼ਿਆਦਾ ਜਾਣੂ ਹੋ ਤੁਹਾਡੇ ਤੇ ਹਰੀਗੜ੍ਹ ਵਾਲੇ ਇਸ ਗੱਲ ਤੋਂ, ਇਹ ਪਹਿਲਾਂ ਵੀ ਇਸੇ ਪਿੰਡ ਚੋਂ ਲੰਘਦੀ ਸੀ, ਹੁਣ ਵੀ ਲੰਘਦੀ ਹੈ। ਹੁਣ ਇੱਥੇ ਮੋਗਾ ਕਿਵੇਂ ਲੱਗ ਗਿਆ, ਪਹਿਲਾਂ ਕਿਵੇਂ ਨਹੀਂ ਲੱਗਿਆ? ਮੋਟਰਾਂ ਵਾਲੀ ਬਿਜਲੀ ਹੈ ਜਾਂ ਘਰਾਂ ਵਾਲੀ ਬਿਜਲੀ ਹੁਣ ਮੁਫਤ ਆਉਣ ਲੱਗੀ, ਪਹਿਲਾਂ ਕਿਉਂ ਨਹੀਂ ਆਈ? ਉਹੀ ਗ੍ਰਿਡ ਨੇ, ਉਹੀ ਅਫਸਰ ਨੇ, ਉਹੀ ਟਰਾਂਸਫਾਰਮਰ ਨੇ, ਹੁਣ ਉਹ ਦਿਨੇ ਕਿਵੇਂ ਆਉਣ ਲੱਗੀ, ਪਹਿਲਾਂ ਦਿਨੇ ਕਿਉਂ ਨਹੀਂ ਸੀ ਆਉਂਦੀ? ਇਹ ਬੜੇ ਫਰਕ ਨੇ। ਸੜਕ ਸੁਰੱਖਿਆ ਫੋਰਸ, ਸ਼ਾਇਦ ਆਪਾਂ ਨੂੰ ਉਸ ਚੀਜ਼ ਦੀ ਅਹਿਮੀਅਤ, ਮੈਨੂੰ ਵੀ ਹੋ ਸਕਦਾ ਉਸ ਚੀਜ਼ ਦੀ ਅਹਿਮੀਅਤ ਨਾ ਪਤਾ ਹੋਵੇ, ਪਰ ਉਸ ਚੀਜ਼ ਦੀ ਅਹਿਮੀਅਤ ਉਹਨੂੰ ਪਤਾ ਹੈ ਜਿਸ ਕਿਸੇ ਦੇ ਪਰਿਵਾਰ ਦਾ, ਕਿਸੇ ਜੀਅ ਦਾ ਕਿਤੇ ਰਾਤ ਬਰਾਤੇ ਐਕਸੀਡੈਂਟ ਹੋ ਗਿਆ ਜਾਂ ਮਜਬੂਰੀ 'ਚ ਕਿਤੇ ਗੱਡੀ ਖਰਾਬ ਹੋ ਗਈ, ਕਿਸੇ ਇਹੋ ਜਿਹੇ ਥਾਂ ਤੇ ਉਹਨਾਂ ਨੂੰ ਰੁਕਣਾ ਪੈ ਗਿਆ ਜਾਂ ਮੁਸੀਬਤ ਪੈ ਗਈ, ਤਾਂ ਉਹ ਗੱਡੀ ਨੇ ਜਿਹੜੇ ਬੰਦੇ ਦੀ ਜਾਨ ਬਚਾਈ ਹੈ, ਜਿਹੜੇ ਪਰਿਵਾਰ ਨੂੰ ਉਸਨੇ ਸੁਰੱਖਿਅਤ ਪਹੁੰਚਾਇਆ, ਉਹਦੀ ਕੀਮਤ ਉਹਨਾਂ ਨੂੰ ਪਤਾ ਹੈ। ਤੁਸੀਂ ਆਮ ਤੌਰ ਤੇ ਆਪਾਂ ਸੜਕਾਂ ਤੇ ਖੜੀਆਂ ਬੜੀਆਂ ਹੀ ਕਹਿ ਲਓ ਸ਼ਾਨਦਾਰ ਮਹਿੰਗੀਆਂ ਕਾਰਾਂ, ਗੱਡੀਆਂ ਦੇਖਦੇ ਹਾਂ ਜਿਹੜੀਆਂ ਸੜਕ ਸੁਰੱਖਿਆ ਫੋਰਸ ਲਈ ਬਣ ਦਿੱਤੀਆਂ ਨੇ ਸਰਕਾਰ ਨੇ। ਸੋ ਇਦਾਂ ਦੇ ਕੰਮ ਜਿਹੜੇ ਲੋਕਾਂ ਨਾਲ ਵਾਅਦੇ ਵੀ ਨਹੀਂ ਸੀ, ਲੋਕਾਂ ਦੀ ਸਹੂਲਤ ਲਈ, ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ ਲਈ ਇਹ ਸਰਕਾਰ ਪਹਿਲੇ ਦਿਨ ਤੋਂ, ਜਿਹਨੂੰ ਆਪਾਂ ਕਹਿ ਲਈਏ ਫਿਕਰਮੰਦ ਹੈ, ਸੀਰੀਅਸ ਹੈ, ਤਾਂ ਲੋਕਾਂ ਦੀ ਸਹੂਲਤ ਲਈ ਪਹਿਲੇ ਦਿਨ ਤੋਂ ਕੰਮ ਕਰ ਰਹੇ ਹਾਂ। ਕੋਈ ਇਹ ਨਹੀਂ ਵੀ ਅੱਜ ਇਸ ਪਿੰਡ 'ਚ ਉਦਘਾਟਨ ਸਕੂਲ 'ਚ ਕਰ ਗਏ ਤੇ ਇਹ ਤੋਂ ਬਾਅਦ ਕੁਝ ਨਹੀਂ ਆਉਣਾ।
ਹਜੇ ਇਸ ਟਰਮ ਦੇ, ਇਸ ਸੈਸ਼ਨ ਦੇ ਕਹਿ ਲਓ ਸਰਕਾਰ ਦੇ ਦੋ ਸਾਲ ਹੋਰ ਪਏ ਆ। ਆਮ ਤੌਰ ਤੇ ਸਰਕਾਰਾਂ ਕੰਮ ਕਰਦੀਆਂ ਹੁੰਦੀਆਂ ਨੇ ਜਦੋਂ ਅਖੀਰਲਾ ਸਾਲ ਜਾ ਹੋਵੇ। ਇਸ ਗੱਲ ਦੀ ਗਵਾਹੀ ਜਿਹੜੇ ਪੜ੍ਹੇ ਲਿਖੇ ਵੀਰ ਨੇ ਜਾਂ ਜਿਹੜੇ ਸਰਕਾਰੀ ਨੌਕਰੀਆਂ ਦੇ ਪੇਪਰ ਦਿੰਦੇ ਆ ਜਾਂ ਲੱਗੇ, ਉਹਨਾਂ ਨੂੰ ਇਸ ਗੱਲ ਦੀ ਸਮਝ ਹੋਣੀ ਹੈ ਵੀ ਆਮ ਤੌਰ ਤੇ ਸਰਕਾਰ ਆਪਾਂ ਅੱਜ ਦੇ ਟਾਈਮ ਤੱਕ ਪੰਜਾਹ ਹਜ਼ਾਰ ਪਲੱਸ ਨੌਕਰੀ, ਚੁਰੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਤਿੰਨ ਸਾਲਾਂ 'ਚ ਦੇ ਚੁੱਕੀ ਆਪਣੀ ਸਰਕਾਰ। ਪਹਿਲਾਂ ਕੀ ਹੁੰਦਾ ਸੀ, ਜੇ ਵੋਟਾਂ ਬਾਰਾਂ 'ਚ ਨੇ ਤਾਂ ਭਰਤੀਆਂ ਗਿਆਰਾਂ 'ਚ, ਜੇ ਵੋਟਾਂ ਸਤਾਰਾਂ 'ਚ ਨੇ ਤਾਂ ਭਰਤੀਆਂ ਸੋਲਾਂ 'ਚ, ਜੇ ਵੋਟਾਂ ਬਾਈ 'ਚ ਨੇ ਤਾਂ ਭਰਤੀਆਂ ਇੱਕੀ 'ਚ। ਆਪਣੀ ਸਰਕਾਰ ਹੈ ਜਿਹੜੀ ਪਹਿਲੇ ਦਿਨ ਤੋਂ ਆ ਕੇ ਨੌਕਰੀਆਂ ਦੇ ਰਹੀ ਹੈ। ਉਹਦੇ 'ਚ ਵੀਹ ਹਜ਼ਾਰ ਤਾਂ ਇਕੱਲੇ ਸਕੂਲਾਂ ਦੇ ਵਿੱਚ ਹੈ। ਸਕੂਲਾਂ ਦੇ ਵਿੱਚ ਸਕੂਲ ਮੈਨੇਜਰ ਆ ਗਏ, ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆ ਗਏ, ਸਕੂਲਾਂ ਦੇ ਵਿੱਚ ਨਵੀਆਂ ਪੋਸਟਾਂ ਕ੍ਰੀਏਟ ਹੋਈਆਂ, ਜਿਹੜਾ ਕਿ ਪੜ੍ਹਾਉਣ ਵਾਲੇ ਸਟਾਫ ਦੇ ਉੱਪਰੋਂ ਵਾਧੂ ਕੰਮਾਂ ਦਾ ਬੋਝ ਹਟ ਕੇ ਇਹ ਇਕੱਲਾ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦੇਣ। ਮਤਲਬ ਇਦਾਂ ਦੇ ਕਿੰਨੇ ਹੀ ਕੰਮ ਨੇ ਜਿਹੜੇ ਬੋਲਦਿਆਂ ਰਹਿ ਵੀ ਜਾਂਦੇ ਨੇ। ਇਸ ਪਿੰਡ 'ਚ ਹੀ ਤਕਰੀਬਨ ਦੋ ਕਰੋੜ ਦੇ ਕਰੀਬ ਇਸ ਪਿੰਡ ਦੇ ਵਿੱਚ ਗ੍ਰਾਂਟ ਆ ਚੁੱਕੀ ਆ ਹੁਣ ਤੱਕ, ਜਿਹੜਾ ਅੱਡੋ ਅੱਡ ਛੱਪੜ ਲਈ ਹੋ ਗਈ, ਗਲੀਆਂ ਨਾਲੀਆਂ ਲਈ ਹੋ ਗਈ, ਨਹਿਰੀ ਮੋਘਿਆਂ ਲਈ ਹੋ ਗਈ, ਕਮਿਊਨਿਟੀ ਸੈਂਟਰ ਲਈ ਹੋ ਗਈ, ਮੁਸਲਮ ਭਾਈਚਾਰੇ ਲਈ, ਧਰਮਸ਼ਾਲਾ ਲਈ ਹੋ ਗਈ, ਤਕਰੀਬਨ ਦੋ ਕਰੋੜ ਰੁਪਏ ਦੇ। ਸੋ ਇਹਨਾਂ ਗੱਲਾਂ ਦਾ ਭਾਵ ਵੀ ਇਹ ਸਰਕਾਰ ਲੋਕਾਂ ਦੀ ਸਰਕਾਰ ਹੈ। ਲੋਕਾਂ ਨੇ ਜਿਸ ਉਮੀਦ ਨਾਲ ਬਣਾਈ ਹੈ, ਉਹ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਨਹੀਂ ਕਹਿੰਦਾ ਵੀ ਸਾਰੇ ਸਕੂਲ ਠੀਕ ਹੋ ਗਏ, ਸਾਰੇ ਪਿੰਡਾਂ 'ਚ ਕੰਮ ਹੋ ਗਏ, ਬੜੇ ਕੰਮ ਰਹਿੰਦੇ ਨੇ। ਉਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਸਾਥ, ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪੂਰੇ ਵੀ ਕਰਾਂਗੇ ਜਿਹੜੇ ਰਹਿੰਦੇ ਵੀ ਨੇ, ਜਾਂ ਸਮੇਂ ਦੇ ਨਾਲ। ਜੇ ਹੁਣ ਇੱਥੇ ਸਕੂਲ ਦੇ ਵਿੱਚ ਇੱਕ ਕਮਰੇ ਦੇ ਵਿੱਚ ਪੈਨਲ ਲੱਗ ਗਿਆ ਜਾਂ ਕਮਰਾ ਬਣ ਗਿਆ, ਹੋ ਸਕਦਾ ਇੱਥੇ ਕੱਲ੍ਹ ਨੂੰ ਕਿਸੇ ਨਵੀਂ ਚੀਜ਼ ਦੀ ਜ਼ਰੂਰਤ ਹੋਵੇ, ਬੱਚਿਆਂ ਦੀ ਗਿਣਤੀ ਵੱਧ ਜੇ, ਇੱਥੇ ਨਵੇਂ ਕਮਰੇ ਚਾਹੀਦੇ ਹੋਣ। ਸਮੇਂ-ਸਮੇਂ ਦੇ ਨਾਲ ਜ਼ਰੂਰਤਾਂ ਵੀ ਬਦਲਦੀਆਂ ਰਹਿੰਦੀਆਂ ਨੇ, ਆਪਣੀਆਂ ਮੰਗਾਂ ਵੀ ਬਦਲਦੀਆਂ ਰਹਿੰਦੀਆਂ ਨੇ। ਜੋ ਤੁਸੀਂ ਪਿੰਡ ਵਾਲੇ ਹੁਕਮ ਲਾਓਗੇ, ਪਹਿਲਾਂ ਵੀ ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਮੀਤ ਹੇਰ ਜੀ ਕੋਲੇ ਇਸ ਪਿੰਡ ਦੀ ਸਾਡੀ ਟੀਮ ਜਾਂ ਨਗਰ ਦਾ ਕੋਈ ਬੰਦਾ ਗਿਆ, ਤਾਂ ਜੋ ਤੁਸੀਂ ਉੱਥੇ ਹੁਕਮ ਕਰਕੇ ਆਏ ਹੋ ਉਹਦੇ ਲਈ ਕੋਸ਼ਿਸ਼ ਕੀਤੀ ਹੈ, ਉਹਨੂੰ ਪੂਰਾ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਸ ਨਗਰ ਦੇ ਲੋਕ ਨਗਰ ਲਈ, ਕਿਸੇ ਸਮਾਜ ਲਈ ਜਾਂ ਨਿੱਜੀ ਕੰਮ ਲਈ ਸਾਨੂੰ ਤੁਸੀਂ ਹੁਕਮ ਕਰੋਗੇ, ਸਾਡੀ ਟੀਮ ਨੂੰ ਹੁਕਮ ਕਰੋਗੇ, ਤਾਂ ਅਸੀਂ ਤੁਹਾਡੇ 'ਚ ਚੌਵੀ ਘੰਟੇ ਹਾਜ਼ਰ ਰਹਿਣ ਵਾਲੇ ਲੋਕ ਹਾਂ, ਤੁਹਾਡੇ ਵਿੱਚੋਂ ਹੀ ਨਿਕਲੇ ਹਾਂ, ਤੁਹਾਡੇ ਵਰਗੇ ਹਾਂ। ਤਾਂ ਜੋ ਤੁਸੀਂ ਹੁਕਮ ਕਰੋਗੇ ਉਹਨੂੰ ਪੂਰਾ ਕਰਾਂਗੇ।
ਸੋ ਇੰਨੀਆਂ ਗੱਲਾਂ ਕਰਦਾ ਹੋਇਆ ਜੇ ਕੋਈ ਬੋਲਦੇ ਤੋਂ ਸ਼ਬਦ ਗਲਤ ਜਾਂ ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ, ਉਹਦੇ ਲਈ ਮਾਫ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦਾ ਸਨਮਾਨ ਹੈ ਜਿਹੜਾ ਉਹ ਵੀ ਕੀਤਾ ਜਾਵੇਗਾ। ਹਰਿੰਦਰ ਸਿੰਘ ਜੀ ਦਾ ਸਨਮਾਨ ਹੈ ਜੋ। ਇਸ ਤੋਂ ਬਾਅਦ ਗੁਰਜੋਤ ਸਿੰਘ ਭੱਠਲ ਜੀ, ਸਿੱਖਿਆ ਕੋਆਰਡੀਨੇਟਰ ਸਤਨਾਮ ਸਿੰਘ ਜੀ, ਤੇ ਸਰਪੰਚ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਦਾ ਵੀ। ਹਾਂ, ਪ੍ਰਦੀਪ ਪ੍ਰਦੀਪ ਜੀ ਨੂੰ ਬੇਨਤੀ ਹੈ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਵੀ ਸੁਬਾਹ ਦੇ ਹੋਏ ਸਾਡੇ ਨਾਲ ਜੁੜਿਆ ਨੂੰ, ਸ਼ਨੀਵਾਰ ਨੂੰ ਆਏ। ਹਾਂਜੀ, ਨਹੀਂ ਸਾਡੇ ਸਕੂਲ। ਹਾਂਜੀ, ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਰਘਵੀਰ ਸਿੰਘ ਜੀ। ਇੱਕ ਖਾਸ ਗੱਲ ਦੱਸਦੇ ਵੀ ਦੋਨਾਂ ਸਕੂਲਾਂ ਦੀ ਮੈਨੇਜਮੈਂਟ ਕਮੇਟੀ ਹੈ ਜਿਹੜੇ ਉਹਨਾਂ ਦੇ ਚੇਅਰਮੈਨ ਨੇ, ਮਿਡਲ ਦੇ ਵੀ ਤੇ ਪ੍ਰਾਇਮਰੀ ਸਕੂਲ ਦੇ। ਹਾਂਜੀ, ਸਰਪੰਚ ਸਾਹਿਬ ਤੇ ਸਮੂਹ ਪੰਚਾਇਤ।